ਹਾਂ, ਆਹ ਫੜ ਲਓ ਬੱਚੇ, ਚੱਲ ਦੇ ਦੇ ਯਾਰ, ਠੀਕ ਤਰੀਕੇ ਨਾਲ ਲਾ ਦੇ। ਹੋਰ ਫੜਾ ਦੇ ਤਾਂ ਹੈਗੀ ਆਹ ਫੜ ਲਓ। ਚੱਲ ਬਈ, ਸਾਰੇ ਫੜ ਲੈ। ਖਾਲਸਾ ਜੀ, ਡੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਹੋ, ਕੀ ਕੀ ਮੰਗਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਨਾਲ ਸਾਡੀ ਸਮੁੱਚੀ ਮੋਗਾ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜ਼ਿਲ੍ਹਾ ਜਥੇਬੰਦੀ ਦੇ ਨਾਲ ਅਸੀਂ ਡੀਸੀ ਦਫ਼ਤਰ ਮੋਗਾ ਪਹੁੰਚੇ ਹਾਂ। ਅੱਜ ਜਿਹੜੀਆਂ ਮੰਗਾਂ ਨੇ, ਸਭ ਤੋਂ ਜਿਹੜੀ ਅਹਿਮ ਹੈ ਕਿ ਕਿਸਾਨ ਸੰਘਰਸ਼ ਹੋ ਰਿਹਾ। ਦੂਸਰੇ ਨੰਬਰ ਤੇ ਹੈ ਸ਼੍ਰੋਮਣੀ ਕਮੇਟੀ ਚੋਣਾਂ। ਤੀਸਰੇ ਨੰਬਰ ਤੇ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮਿਸਬਿਹੇਵ ਹੋ ਰਿਹਾ। ਚੌਥਾ ਇਹ ਹੈ ਕਿ ਪੂਰੇ ਭਾਰਤ ਵਿੱਚ ਸਿੱਖਾਂ ਦੇ ਨਾਲ ਮਿਸਬਿਹੇਵ ਹੁੰਦਾ ਹੈ, ਜਿਵੇਂ ਕੋਲਕਾਤਾ ਦੇ ਵਿੱਚ ਬੀਜੇਪੀ ਦੇ ਵਰਕਰਾਂ ਨੇ ਇੱਕ ਆਈਪੀਐਸ ਸਰਦਾਰ ਨੂੰ ਖਾਲਿਸਤਾਨੀ ਕਹਿ ਕੇ ਉਹਨਾਂ ਨੂੰ ਟਰੋਲ ਕੀਤਾ ਔਰ ਉਹਨਾਂ ਦੇ ਧਰਮ ਤੇ ਉਹਨਾਂ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਜਿਹੜੀ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਅਕਾਲੀ ਦਲ ਅੰਮ੍ਰਿਤਸਰ ਹੈ, ਉਹਨਾਂ ਨੇ ਅੱਜ ਇਹ ਫੈਸਲਾ ਕੀਤਾ ਹੈ ਕਿ ਸਾਰੇ ਜਿਹੜੇ ਮਸਲੇ ਨੇ ਉਹਨਾਂ ਤੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਮੈਮੋਰੰਡਮ ਭੇਜ ਰਹੇ ਹਾਂ ਅਸੀਂ। ਜਿਹੜਾ ਕਿਸਾਨੀ ਸੰਘਰਸ਼ ਦੀ ਗੱਲ ਹੈ, ਵੇਖੋ, ਪ੍ਰੋਟੈਸਟ ਕਰਨਾ ਹਰੇਕ ਨਾਗਰਿਕ ਦਾ ਅਧਿਕਾਰ ਹੈ। ਕਿਸਾਨ ਜਥੇਬੰਦੀਆਂ ਜਾਣਾ ਚਾਹੁੰਦੀਆਂ ਦਿੱਲੀ, ਪਰ ਮੈਨੂੰ ਹੈਰਾਨੀ ਹੈ ਕਿ ਰਾਹ ਦੇ ਵਿੱਚ ਪੈਂਦੀ ਹੈ ਹਰਿਆਣਾ ਗਵਰਨਮੈਂਟ, ਉਹ ਸਾਡੇ ਪੰਜਾਬੀ ਕਿਸਾਨਾਂ ਤੇ ਫਾਇਰਿੰਗ ਕਰ ਰਹੀ ਹੈ, ਗੋਲੀਆਂ ਮਾਰ ਰਹੀ ਹੈ, ਅਥਰੂ ਗੈਸ ਸਿੱਟ ਰਹੀ ਹੈ ਔਰ ਕੱਲ ਇੱਕ ਨੌਜਵਾਨ ਬਠਿੰਡੇ ਜ਼ਿਲ੍ਹੇ ਦਾ ਉਹਦੇ ਵਿੱਚ ਕਤਲ ਵੀ ਕਰ ਦਿੱਤਾ ਹੈ। ਇਸ ਦੀ ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਤੇ ਇੱਥੇ ਭਗਵੰਤ ਮਾਨ ਦੀ ਜਿਹੜੀ ਸਟੇਟ ਗਵਰਨਮੈਂਟ ਹੈ ਉਹ ਵੀ ਫੇਲ ਹੋਈ ਹੈ, ਕਿਉਂਕਿ ਅੱਜ ਉਹ ਸਭ ਤੋਂ ਵੱਡੇ ਅਹੁਦੇ ਤੇ ਨੇ, ਮੁੱਖ ਮੰਤਰੀ ਪੰਜਾਬ ਨੇ। ਉਹਨਾਂ ਨੂੰ ਚਾਹੀਦਾ ਸੀ ਕਿ ਇੰਨੇ ਦਿਨਾਂ ਤੋਂ ਸੰਘਰਸ਼ ਹੋ ਰਿਹਾ ਹੈ ਤੇ ਉੱਥੇ ਸ਼ੰਭੂ ਬੈਰੀਅਰ ਤੇ ਤਣਾਅ ਬਣਿਆ ਹੋਇਆ, ਉਹਨਾਂ ਨੂੰ ਸੈਂਟਰ ਦੀ ਗਵਰਨਮੈਂਟ ਦੇ ਨਾਲ, ਪ੍ਰੈਜ਼ੀਡੈਂਟ ਮੋਦੀ ਦੇ ਨਾਲ, ਅਮਿਤ ਸ਼ਾਹ ਦੇ ਨਾਲ ਜਾ ਕੇ ਗੱਲ ਕਰਨੀ ਚਾਹੀਦੀ ਸੀ। ਜੇ ਉਹ ਸਰਕਰਦਾ ਹੁੰਦੇ, ਇਸ ਗੱਲ ਨੂੰ ਤਵੱਜੋ ਦਿੰਦੇ ਤੇ ਜਿਹੜੀ ਕੱਲ ਮੌਤ ਨੌਜਵਾਨ ਦੀ ਹੋਈ ਉਹ ਨਹੀਂ ਹੋਣੀ ਚਾਹੀਦੀ ਸੀ। ਉਹਨਾਂ ਨੂੰ ਸਾਲਸ ਬਣ ਕੇ ਕੰਮ ਕਰਨਾ ਚਾਹੀਦਾ ਸੀ। ਪਰ ਜਿਹੜਾ ਵਤੀਰਾ ਦਿੱਲੀ ਦੀ ਗਵਰਨਮੈਂਟ ਦਾ ਤੇ ਖਾਸ ਕਰਕੇ ਹਰਿਆਣਾ ਦੀ ਗਵਰਨਮੈਂਟ ਦਾ, ਉਹ ਬਹੁਤ ਗਲਤ ਹੈ। ਦੇਸ਼ ਦੇ ਨਾਗਰਿਕਾਂ ਨੂੰ ਹੀ ਮਹਿਸੂਸ ਕਰਾਉਣਾ ਕਿ ਤੁਸੀਂ ਇੱਕ ਵੱਖਰੇ ਹੋ, ਜਿਵੇਂ ਉੱਥੇ ਉਹਨਾਂ ਨੇ ਬਾਰਡਰ ਬਣਾ ਦਿੱਤਾ ਔਰ ਪੁਲਿਸ ਫਾਇਰਿੰਗ ਕਰ ਰਹੀ ਹੈ, ਇਹ ਬਹੁਤ ਮਾੜੀ ਗੱਲ ਹੈ। ਸੋ ਸਰਕਾਰ ਨੂੰ ਕਾਨੂੰਨੀ ਤੇ ਲੋਕਤੰਤਰੀ ਕਦਰਾਂ ਕੀਮਤਾਂ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਦੇਸ਼ ਦੇ ਮਾਹੌਲ ਨੂੰ ਸੁਖਾਵਾਂ ਕਰਨਾ ਚਾਹੀਦਾ। ਦੂਸਰਾ ਜਿਹੜਾ ਮੁੱਦਾ ਹੈ ਭਾਈ ਅੰਮ੍ਰਿਤਪਾਲ ਸਿੰਘ, ਕਿ ਉਹਨਾਂ ਨੂੰ ਵੇਖੋ, ਪਹਿਲਾਂ ਤਾਂ ਉਹਨਾਂ ਨਾਲ ਮਿਸ ਬਿਹੇਵ ਹੋਇਆ ਕਿ ਛੋਟਾ ਜਿਹਾ ਇੱਕ ਤਿੰਨ ਸੌ ਸੱਤ ਦਾ ਪਰਚਾ ਸੀ, ਪਰ ਉਹਨਾਂ ਤੇ ਐਨਐਸਏ ਲਾ ਦਿੱਤੀ ਗਈ ਤੇ ਉਹਨਾਂ ਨੂੰ ਤਿੰਨ ਹਜ਼ਾਰ ਕਿਲੋਮੀਟਰ ਦੂਰ ਅਸਾਮ ਦੀ ਜੇਲ੍ਹ ਵਿੱਚ ਸੁੱਟਿਆ ਗਿਆ। ਤੇ ਹੁਣ ਉਹਨਾਂ ਦੇ ਨਾਲ ਉੱਥੇ ਉਹਨਾਂ ਦੀ ਜਿਹੜੀਆਂ ਮਨੁੱਖੀ ਕਦਰਾਂ ਕੀਮਤਾਂ ਨੇ, ਉਹਨਾਂ ਦੇ ਬਾਥਰੂਮ ਵਿੱਚ, ਉਹਨਾਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਾ ਦਿੱਤੇ ਗਏ ਨੇ। ਹਰੇਕ ਬੰਦੇ ਦੀ ਆਪਦੀ ਫਿਜ਼ੀਕਲ ਬੋਡੀ ਦੀ ਪ੍ਰਾਈਵੇਸੀ ਹੁੰਦੀ ਹੈ, ਉਹ ਮਤਲਬ ਪਰਦੇ ਵਿੱਚ ਰਹਿੰਦੀ ਹੈ, ਪਰ ਸਰਕਾਰ ਵੇਖੋ ਗਲਤ ਕਰ ਰਹੀ ਹੈ। ਕੱਲ ਨੂੰ ਉਹਨਾਂ ਚੀਜ਼ਾਂ ਨੂੰ ਲੈ ਕੇ ਸਾਡੇ ਉਹ ਲੀਡਰ ਨੇ ਅੱਜ ਕੌਮ ਦੇ, ਤੇ ਬਹੁਤ ਸਾਰੀਆਂ ਚੀਜ਼ਾਂ ਜੋੜ ਕੇ ਉਹਨਾਂ ਦੀ ਉਹ ਮਾਣਹਾਨੀ ਕਰਨਗੇ। ਸੋ ਸਾਡੀ ਇੰਡੀਆ ਦੀ ਗਵਰਨਮੈਂਟ ਤੋਂ ਤੇ ਪੰਜਾਬ ਦੀ ਗਵਰਨਮੈਂਟ ਤੋਂ ਮੰਗ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ ਤੇ ਜਿਹੜੇ ਉਹਨਾਂ ਦੇ ਮਨੁੱਖੀ ਹੱਕ ਹਕੂਕ ਨੇ, ਉਹਨਾਂ ਦੀ ਰੱਖਿਆ ਕੀਤੀ ਜਾਵੇ। ਸੋ ਤੀਸਰਾ ਮਸਲਾ ਜਿਹੜਾ ਬਹੁਤ ਅਹਿਮ ਹੈ ਸਿੱਖ ਕੌਮ ਲਈ ਕਿ ਸ਼੍ਰੋਮਣੀ ਕਮੇਟੀ ਚੋਣਾਂ ਜਿਹੜੀਆਂ ਸਰਕਾਰ ਪਹਿਲਾਂ ਤਾਂ ਕਰਵਾਉਂਦੀ ਨਹੀਂ। ਉੱਨੀ ਸੌ ਪੱਚੀ ਦੇ ਵਿੱਚ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਹੈ ਜੀ, ਅੱਜ ਸੌ ਸਾਲ ਹੋ ਗਿਆ, ਸਿਰਫ ਅੱਠ ਵਾਰ ਇਲੈਕਸ਼ਨ ਹੋਇਆ, ਪਰ ਜਿਹੜੀ ਐਮਐਲਏ ਤੇ ਲੋਕ ਸਭਾ ਦੀ ਚੋਣ ਹੈ, ਉਹ ਹਰ ਪੰਜ ਸਾਲ ਬਾਅਦ ਹੁੰਦੀ ਹੈ। ਸਾਡਾ ਜਿਹੜਾ ਡੈਮੋਕ੍ਰੈਟਿਕ ਵੇ ਹੈ, ਉਸ ਨੂੰ ਗਵਰਨਮੈਂਟ ਨੇ ਖਰਾਬ ਕੀਤਾ, ਪਰ ਹੁਣ ਗੁਰਦੁਆਰਾ ਚੋਣ ਕਮਿਸ਼ਨ ਨੇ ਵੋਟਾਂ ਬਣਾਉਣ ਲਈ ਸਰਕਾਰ ਨੂੰ ਅਪੀਲ ਕੀਤੀ। ਵੇਖੋ ਕਿੱਡਾ ਡਿਫੀਕਲਟ ਕੰਮ ਹੈ ਕਿ ਜਿਹੜੇ ਅਫਸਰ ਨੇ ਉਹ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਜਾਂਦੇ ਨੇ, ਸਕੂਲ ਵਿੱਚ ਬੈਠਦੇ ਨੇ, ਲੋਕਾਂ ਨੂੰ ਕਹਿੰਦੇ ਆ ਫਾਰਮ ਲੈ ਕੇ ਆਓ, ਫੋਟੋ ਲੈ ਕੇ ਆਓ ਤੇ ਆਧਾਰ ਕਾਰਡ ਲੈ ਕੇ ਆਓ। ਜਿਹੜੇ ਆਮ ਲੋਕ ਨੇ ਉਹ ਉੱਥੇ ਪਹੁੰਚਦੇ ਹੀ ਨਹੀਂ। ਮੇਰੀ ਡੀਸੀ ਮੋਗਾ ਨਾਲ ਇੱਕ ਦਿਨ ਮੀਟਿੰਗ ਸੀ, ਉਹਨਾਂ ਨੇ ਦੱਸਿਆ ਕਿ ਢਾਈ ਲੱਖ ਵੋਟ ਪਿਛਲੀ ਵਾਰ ਬਣੀ, ਇਸ ਵਾਰ ਸਿਰਫ ਅੱਸੀ ਹਜ਼ਾਰ ਫਾਰਮ ਪਹੁੰਚਿਆ, ਉਹ ਚੋਂ ਪਤਾ ਨਹੀਂ ਕਿੰਨੀ ਵੋਟ ਬਣੇਗੀ, ਬਹੁਤ ਘੱਟ ਬਣੀ ਹੈ। ਸੋ ਪੰਜਾਬ ਦੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਇਸ ਤੋਂ ਵੀ ਜਿਹੜੇ ਹਾਲਾਤ ਮਾੜੇ ਨੇ ਕਿ ਜੇ ਵੋਟ ਹੀ ਨਹੀਂ ਬਣੇਗੀ, ਇਲੈਕਸ਼ਨ ਕਿਵੇਂ ਹੋਵੇਗਾ? ਫਿਰ ਸਾਡੀ ਪਾਰਟੀ ਨੇ ਤੇ ਪੰਥਕ ਜਥੇਬੰਦੀਆਂ ਨੇ ਰਲ ਕੇ ਫੈਸਲਾ ਕੀਤਾ ਹੈ ਕਿ ਦੇਸ਼ ਦੇ ਕਾਨੂੰਨ ਮੁਤਾਬਕ ਜਿਵੇਂ ਤੁਸੀਂ ਐਮਐਲਏ ਦੀ, ਐਮਪੀ ਦੀ, ਪੰਚਾਇਤ ਦੀ ਵੋਟ ਬਣਾਉਂਦੇ ਹੋ, ਉਹਦੇ ਵਿੱਚ ਉਹ ਡੀਸੀ ਸਾਹਿਬ, ਮਿਨਿਸਟਰ ਤੇ ਹੋਰ ਜਿਹੜੇ ਵੱਡੇ ਅਧਿਕਾਰੀ ਹੁੰਦੇ ਨੇ, ਉਹ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਹਰੇਕ ਦੇਸ਼ ਵਿੱਚ ਰਹਿਣ ਵਾਲਾ ਨਾਗਰਿਕ ਵੋਟਰ ਬਣੇ, ਪਰ ਸ਼੍ਰੋਮਣੀ ਕਮੇਟੀ ਸੰਬੰਧੀ ਕਿਸੇ ਨੇ ਅਪੀਲ ਨਹੀਂ ਕੀਤੀ। ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਗਵਰਨਮੈਂਟ ਦੇ ਅਧਿਕਾਰੀ ਨੇ, ਬੀਐਲਓ ਹੈ, ਪਟਵਾਰੀ ਹੈ, ਮਾਸਟਰ ਹੈ, ਕੋਈ ਵੀ ਹੈ, ਉਹ ਸਾਰੇ ਘਰ ਘਰ ਜਾ ਕੇ ਲੋਕਾਂ ਨੂੰ ਇਸ ਸੰਬੰਧੀ ਅਵੇਅਰ ਵੀ ਕਰਨ ਔਰ ਉਹਨਾਂ ਦੀਆਂ ਘਰ ਘਰ ਜਾ ਕੇ ਤਸਵੀਰ ਲੈ ਕੇ, ਉਹਨਾਂ ਕੋਲ ਆਧਾਰ ਕਾਰਡ ਲੈ ਕੇ, ਘਰ ਘਰੋਂ ਫਾਰਮ ਭਰ ਕੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ, ਤਾਂ ਕਿ ਜਿਹੜੀ ਪਰਸੈਂਟੇਜ ਹੈ ਉਹ ਸੱਤਰ ਅੱਸੀ ਪਰਸੈਂਟ ਦੇ ਨੇੜੇ ਪਹੁੰਚ ਸਕੇ ਤੇ ਤਾਂ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਹੈ ਉਹਦਾ ਕੋਈ ਅਸਲ ਵਧੀਆ ਹੋਏਗਾ। ਪਰ ਜੇ ਵੋਟ ਹੀ ਦਸ ਪੰਦਰਾਂ ਪਰਸੈਂਟ ਬਣਦੀ ਹੈ, ਫਿਰ ਤਾਂ ਉਹ ਬਹੁਤ ਗਲਤ ਹੋਏਗਾ। ਸੋ ਇਹ ਸਾਰੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ ਅੱਜ ਸ਼੍ਰੀਮਤੀ ਜਿਹੜੇ ਮੁਰਮੂ ਮੈਡਮ ਨੇ, ਰਾਸ਼ਟਰਪਤੀ ਨੇ, ਉਹਨਾਂ ਨੂੰ ਅਸੀਂ ਮੈਮੋਰੰਡਮ ਦੇਣ ਜਾ ਰਹੇ ਹਾਂ।
ਜੇਕਰ ਗੱਲ ਕਰੀਏ ਕਿਸਾਨਾਂ ਦੀ, ਕੱਲ ਇੱਕ ਟਿੱਕਰੀ ਬਾਰਡਰ ਦਾ ਵੀਡੀਓ ਕਿਸਾਨ ਨੇ ਜਾਰੀ ਕੀਤੀ ਹੈ, ਉਹਦੇ ਵਿੱਚ ਦੱਸਿਆ ਗਿਆ ਹੈ ਕਿ ਸਮੁੱਚੇ ਪੰਜਾਬੀ ਤੇ ਸਮੁੱਚੇ ਜਥੇਬੰਦੀਆਂ ਸਾਡਾ ਸਾਥ ਦੇਣ ਵਾਸਤੇ ਬਾਰਡਰਾਂ ਦੇ ਉੱਪਰ ਪਹੁੰਚਣ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਜਦੋਂ ਵੀ ਕਿਤੇ ਮਸਲਾ ਪੰਜਾਬ ਦੇ ਲੋਕਾਂ ਦਾ ਹੋਇਆ, ਜਿਵੇਂ ਕਿਸਾਨੀ ਦੀ ਗੱਲ ਕਰ ਮੈਂ ਕਰਾਂ ਤਾਂ ਇਕੱਲੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦੇ ਵਿੱਚ ਅੱਸੀ ਪਰਸੈਂਟ ਲੋਕ ਖੇਤੀ ਕਰਦੇ ਨੇ। ਅਸੀਂ ਤਾਂ ਪੰਜਾਬ ਵਾਲਿਆਂ ਦੇ ਨਾਲ ਨਾਲ ਹਰਿਆਣਾ, ਯੂਪੀ ਔਰ ਬੰਗਾਲ ਜਿੰਨੇ ਵੀ ਖੇਤੀ ਕਰਦੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਡਾ ਸਹਿਯੋਗ ਕਰੋ। ਜਿਹੜਾ ਹਰਿਆਣਾ ਦੀ ਪੁਲਿਸ ਨੇ ਸਾਡਾ ਨੌਜਵਾਨ ਮਾਰ ਦਿੱਤਾ ਹੈ, ਅਸੀਂ ਸਟੇਟ ਦੀ ਗਵਰਨਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਇਸ ਮੁੱਦੇ ਨੂੰ ਸੈਂਟਰ ਕੋਲ ਉਠਾਓ ਔਰ ਪੰਜਾਬ ਹਰਿਆਣੇ ਦੀ ਪੁਲਿਸ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਤਕਰੀਬਨ ਚਾਰ ਸੌ ਜਥੇਬੰਦੀਆਂ ਦੇ ਕਰੀਬ ਅੱਜ ਚੰਡੀਗੜ੍ਹ।